ਸਭ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਰਾਮ ਦੇ ਨਾਲ ਸਾਧਾਂ ਸੰਗ ਬੈਠ ਕੇ ਆਪਣੇ ਢਾਡੀ ਜਥਾ ਭਾਈ ਲਹਿਣੇ ਸਿੰਘ ਜੀ ਦਾ ਉਹਨਾਂ ਪਾਸੋਂ ਇਤਿਹਾਸ ਸ਼ਰਵਣ ਕਰਨ ਦੀ ਕਿਰਪਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਸ਼ਟ ਦਮਨ ਜੀ ਅਕਾਲ ਪੁਰਖ ਨੂੰ ਸੀਸ ਨਿਵਾਉਂਦੇ ਨੇ, ਦੁਸ਼ਟ ਦਮਨ ਜੀ ਅਕਾਲ ਪੁਰਖ ਨੂੰ ਸੀਸ ਨਿਵਾਉਂਦੇ ਨੇ, ਨਾਲੇ ਮੁਖ ਚੋਂ ਏਦਾਂ ਸੋਹਣੇ ਬਚਨ ਸੁਣਾਉਂਦੇ ਨੇ, ਨਾਲੇ ਮੁਖ ਚੋਂ ਏਦਾਂ ਸੋਹਣੇ ਬਚਨ ਸੁਣਾਉਂਦੇ ਨੇ। ਜੋ ਮੇਰਾ ਹੈ ਬਣਦਾ ਪੂਰਾ ਫਰਜ਼ ਨਿਭਾਊਂਗਾ, ਜੋ ਮੇਰਾ ਹੈ ਬਣਦਾ ਪੂਰਾ ਫਰਜ਼ ਨਿਭਾਊਂਗਾ, ਰਹਿਮਤ ਹੋ ਜੇ ਤੁਹਾਡੀ ਸੱਚ ਦਾ ਧਰਮ ਚਲਾਊਂਗਾ, ਰਹਿਮਤ ਹੋ ਜੇ ਤੁਹਾਡੀ ਸੱਚ ਦਾ ਧਰਮ ਚਲਾਊਂਗਾ। ਕਿਸ ਬਿਸ ਮੈਂ ਕਬੂ ਦਾਤਾ ਨਹੀਂ ਧਿਆਵਾਂਗਾ, ਕਿਸ ਬਿਸ ਮੈਂ ਕਬੂ ਦਾਤਾ ਨਹੀਂ ਧਿਆਵਾਂਗਾ, ਜੋ ਮੈਂ ਆਏ ਜਾਈ ਉਹੀ ਤੇਥੋਂ ਪਾਵਾਂਗਾ, ਜੋ ਬੱਚਾ ਹੈ ਉਹੀ ਦਾਤਾ ਤੇਥੋਂ ਪਾਵਾਂਗਾ। ਨਾ ਮੈਂ ਕਦੇ ਗਣੇਸ਼ ਕਹਾਣੀ ਸੀਸ ਝੁਕਾਊਂਗਾ, ਨਾ ਮੈਂ ਕਦੇ ਗਣੇਸ਼ ਕਹਾਣੀ ਸੀਸ ਝੁਕਾਊਂਗਾ, ਰਹਿਮਤ ਹੋ ਜੇ ਤੁਹਾਡੀ ਸੱਚ ਦਾ ਧਰਮ ਚਲਾਊਂਗਾ, ਰਹਿਮਤ ਹੋ ਜੇ ਤੁਹਾਡੀ ਸੱਚ ਦਾ ਧਰਮ ਚਲਾਊਂਗਾ। ਜੋ ਕੀਤੇ ਮੈਂ ਵਾਅਦੇ ਲੈ ਕੇ ਪਾਸ ਤੁਹਾਰੇ ਜੀ, ਰਹਿਮਤ ਹੋ ਜੇ ਤੁਹਾਡੀ ਹੋਣਗੇ ਪੂਰੇ ਸਾਰੇ ਜੀ, ਰਹਿਮਤ ਹੋ ਜੇ ਤੁਹਾਡੀ ਹੋਣਗੇ ਪੂਰੇ ਸਾਰੇ ਜੀ। ਹੁੰਦੇ ਜ਼ੁਲਮ ਨੂੰ ਰੋਕਣ ਦੇ ਲਈ ਤੇਗ ਉਠਾਊਂਗਾ, ਹੁੰਦੇ ਜ਼ੁਲਮ ਨੂੰ ਰੋਕਣ ਦੇ ਲਈ ਤੇਗ ਉਠਾਊਂਗਾ, ਰਹਿਮਤ ਹੋ ਜੇ ਤੁਹਾਡੀ ਸੱਚ ਦਾ ਧਰਮ ਚਲਾਊਂਗਾ, ਰਹਿਮਤ ਹੋ ਜੇ ਤੁਹਾਡੀ ਸੱਚ ਦਾ ਧਰਮ ਚਲਾਊਂਗਾ।
ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਲੰਘ ਗਏ ਨੇ। ਰੇਸ਼ਮ ਨਾਲੋਂ ਸੋਹਲ ਸਰੀਰ ਨੂੰ ਦੁੱਖੜੇ ਸਹਿਣੇ ਪੈ ਗਏ ਨੇ। ਛੋਟੀ ਉਮਰ ਦੇ ਦੋਨੋਂ ਬਾਲ ਜੀ, ਮਾਤਾ ਗੁਜਰੀ।
ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਕਹਿਰ ਦੀ ਸਰਦੀ ਹੱਡੀਆਂ ਚੀਰੇ, ਬਾਲ ਨਿਆਣੇ ਕੰਬਦੇ ਨੇ। ਕਹਿਰ ਦੀ ਸਰਦੀ ਹੱਡੀਆਂ ਚੀਰੇ, ਬਾਲ ਨਿਆਣੇ ਕੰਬਦੇ ਨੇ। ਕਦੋਂ ਜੀਤ ਤੇ ਜੁਝਾਰ ਵੀਰੇ ਆਉਣਗੇ, ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਬਾਰਾਂ ਢਾਡੀ ਜੱਥਾ ਭਾਈ ਇੱਥੇ ਸੰਗਤਾਂ ਨੂੰ ਸਰਵ ਕਰਾਵੇਗਾ। ਸਾਰੀਆਂ ਸੰਗਤਾਂ ਭਾਈ ਆਰਾਮ ਦੇ ਨਾਲ ਬੈਠਣ ਦੀ ਕਿਰਪਾਲਤਾ ਕਰੋ, ਚੁੱਪ ਦਾ ਦਾਨ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਚਪਨ ਦਾ ਸਮਾਂ, ਜਿਨ੍ਹਾਂ ਦੇ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਦੇ ਕੋਲ ਨਗਰ ਦੀਆਂ ਬੀਬੀਆਂ ਆ ਕੇ ਸ਼ਿਕਾਇਤ ਕਰਦੀਆਂ ਕਿ ਤੁਹਾਡਾ ਲਾਲ ਜਦੋਂ ਅਸੀਂ ਪਾਣੀ ਭਰਨ ਵਾਸਤੇ ਜਾਂਦੇ ਹਾਂ, ਉਹ ਆਪਣੇ ਤੀਰਾਂ ਦੇ ਨਾਲ ਸਾਡੇ ਘੜੇ ਭੰਨ ਦਿੰਦਾ ਹੈ। ਤੀਰ ਅੰਦਾਜ਼ੀ ਦਾ ਸ਼ੌਕ ਹੈ। ਉਹ ਬੀਬੀਆਂ ਜਿਵੇਂ ਮਾਤਾ ਜੀ ਨੂੰ ਉਲਾਂਭਾ ਦੇ ਰਹੀਆਂ ਨੇ, ਆਹ ਉਹਨਾਂ ਵੱਲੋਂ ਦੀ ਬੇਨਤੀ ਉਹ ਕੀਤੀ ਜਾ ਰਹੀ।
ਮਾਤਾ ਸਾਨੂੰ ਤੰਗ ਕਰੇ ਤੇਰਾ ਲਾਲ ਜੀ, ਮਾਤਾ ਸਾਨੂੰ ਤੰਗ ਕਰੇ ਤੇਰਾ ਲਾਲ ਜੀ, ਤੇਰਾ ਲਾਲ ਜੀ। ਮਾਤਾ ਸਾਨੂੰ ਤੰਗ ਕਰੇ ਤੇਰਾ ਲਾਲ ਜੀ, ਮਾਤਾ ਸਾਨੂੰ ਤੰਗ ਕਰੇ ਤੇਰਾ ਲਾਲ ਜੀ, ਤੇਰਾ ਲਾਲ ਜੀ। ਗੁੱਸੇ ਵਿੱਚ ਬੀਬੀਆਂ ਜਦੋਂ ਹੈ ਆਉਂਦੀਆਂ, ਗੁੱਸੇ ਵਿੱਚ ਬੀਬੀਆਂ ਜਦੋਂ ਹੈ ਆਉਂਦੀਆਂ, ਸਾਰੀਆਂ ਉਲਾਂਭੇ ਮਾਤਾ ਨੂੰ ਸੁਣਾਉਂਦੀਆਂ, ਸਾਰੀਆਂ ਉਲਾਂਭੇ ਮਾਤਾ ਨੂੰ ਸੁਣਾਉਂਦੀਆਂ। ਮਾਤਾ ਤੇਰਾ ਪੁੱਤ ਲਾਡਲਾ ਸੰਭਾਲ ਜੀ, ਮਾਤਾ ਸਾਨੂੰ ਤੰਗ ਕਰੇ ਤੇਰਾ ਲਾਲ ਜੀ, ਤੇਰਾ ਲਾਲ ਜੀ। ਮਾਤਾ ਸਾਨੂੰ ਤੰਗ ਕਰੇ ਤੇਰਾ ਲਾਲ ਜੀ, ਮਾਤਾ ਸਾਨੂੰ ਤੰਗ ਕਰੇ ਤੇਰਾ ਲਾਲ ਜੀ, ਤੇਰਾ ਲਾਲ ਜੀ। ਚੱਕੀਏ ਘੜੇ ਜਾਏ ਅਸੀਂ ਸਿਰ ਭਰ ਕੇ, ਚੱਕੀਏ ਘੜੇ ਜਾਏ ਅਸੀਂ ਸਿਰ ਭਰ ਕੇ, ਮਾਰਦਾ ਬਲੇਲਾ ਨਿਸ਼ਾਨਾ ਕਰਕੇ, ਮਾਰਦਾ ਨਿਸ਼ਾਨਾ ਗਲਲਾ ਕਰਕੇ। ਭੰਨਦਾ ਹੈ ਘੜੇ ਉਹ ਗਲੇਲਾ ਨਾਲ ਜੀ, ਮਾਤਾ ਸਾਨੂੰ ਤੰਗ ਕਰੇ ਤੇਰਾ ਲਾਲ ਜੀ, ਤੇਰਾ ਲਾਲ ਜੀ, ਮਾਤਾ ਸਾਨੂੰ ਤੰਗ ਕਰੇ ਤੇਰਾ ਲਾਲ ਜੀ, ਮਾਤਾ ਸਾਨੂੰ ਤੰਗ ਕਰੇ ਤੇਰਾ ਲਾਲ ਜੀ, ਤੇਰਾ ਲਾਲ ਜੀ।
ਗੁਨਾਹਗਾਰ ਵੀ ਤੇਰਾ ਜ਼ਰੂਰ ਹੋਵੇ, ਬਖਸ਼ਣਹਾਰ ਤੂੰ ਬਖਸ਼ ਬੜਿਆਰ ਸਿੰਘਾ, ਚਲੇ ਫੇਰ ਵੀ ਪਤਾ ਨੂਰ ਹੋਵੇ।
ਸਭ ਤੋਂ ਪਹਿਲਾਂ ਸੀਸ ਝੁਕਾ ਕੇ ਇੱਕ ਵਾਰੀ ਰਚਨਾ ਪਵਿੱਤਰ ਕਰੀਏ ਸਾਰੀ ਸੰਗਤ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਧੰਨਵਾਦ ਸਮੁੱਚੀ ਮੈਨੇਜਮੈਂਟ ਦਾ ਜਿਨ੍ਹਾਂ ਨੇ ਸਮਾਂ ਦੇ ਕੇ ਨਵਾਜਿਆ। ਵੱਧ ਤੋਂ ਵੱਧ ਤਿੰਨ ਜਾਂ ਚਾਰ ਮਿੰਟ ਲਾਵਾਂਗੇ, ਜ਼ਿਆਦਾ ਸਮਾਂ ਨਹੀਂ ਲਾਉਣਾ, ਹਾਜ਼ਰੀ ਹੈ। ਪਿਆਰੇ ਬਾਜਾਂ ਵਾਲੇ ਦੀ ਕੀ ਸਿਫਤ ਕਰੀਏ ਪਿਆਰਿਓ, ਬਾਜਾਂ ਵਾਲੇ ਦਾ ਦੇ ਨਹੀਂ ਦੇ ਸਕਦੇ। ਸੈਨ ਸਾਹਿਬ ਦਾ ਅੱਜ ਅਵਤਾਰ ਦਿਹਾੜਾ, ਹਰ ਪੜਾਅ ਦੇ ਉੱਤੇ ਲੰਗਰ ਵੀ ਲਾਏ ਗਏ ਨੇ। ਤਹਿ ਦਿਲੋਂ ਧੰਨਵਾਦ, ਸੱਚੇ ਪਾਤਸ਼ਾਹ ਸਾਰਿਆਂ ਦੇ ਕਮਾਈਆਂ ਦੇ ਵਿੱਚ ਵਾਧਾ ਪਾਵੇ। ਕੋਈ ਕਵਿਤਾ ਹੈ, ਡਰ ਸੀਗਾ ਸ਼ੇਰ ਦੀ ਦਹਾੜ ਵਰਗਾ, ਸ਼ੇਰ ਨੂੰ ਬੱਬਰ ਸ਼ੇਰ ਜੇ ਨਾ ਪਾਲਦਾ, ਵੈਰੀਆਂ ਦਾ ਕੰਮ ਨਾ ਕਰ ਲਈਏ।
ਠੀਕ ਹੈ, ਤਹਿ ਦਿਲੋਂ ਧੰਨਵਾਦ। ਜਿਹੜੀ ਖਜ਼ਾਨੇ ਚੋਂ ਮਾਇਆ ਹੀ ਖਜ਼ਾਨੇ ਭਰਪੂਰ ਕਰਨ ਦਾ ਕਵਿਤਾ ਸਰਵਣ ਕਰੋ ਜੀ। ਓ ਬਈ ਹੌਸਲਾ ਸੀ ਦਿੱਲੀ ਦਾ ਪਹਾੜ ਵਰਗਾ।
ਓ ਬਾਜਾਂ ਵਾਲਾ ਜੇ ਨਾ ਪਰਿਵਾਰ ਵਾਰਦਾ, ਇੰਡੀਆ ਨੇ ਅੱਜ ਵੀ ਗੁਲਾਮ ਹੋਣਾ ਸੀ। ਬਾਜਾਂ ਵਾਲਾ ਜੇ ਨਾ ਪਰਿਵਾਰ ਵਾਰਦਾ, ਇੰਡੀਆ ਨੇ ਅੱਜ ਵੀ ਗੁਲਾਮ ਹੋਣਾ ਸੀ।
ਓ ਵੀ ਗਾਤਰੇ ਤੇ ਜੰਜੂ ਪਾਲਿਆਂ ਨਾ ਲੱਭਦੇ,
ਗਾਤਰੇ ਤੇ ਜੰਜੂ ਪਾਲਿਆ ਨਾ ਲੱਭਦੇ,
ਓ ਵੀ ਦਾੜਿਆਂ ਦੇ ਨਾਲ ਨਾਮ ਸਹਿਰੇ ਸੱਜਦੇ,
ਦਾੜਿਆਂ ਦੇ ਨਾਲ ਨਾਮ ਸਹਿਰੇ ਸੱਜਦੇ,
ਵਾਹਿਗੁਰੂ ਰਾਮ ਕੋਈ ਨਾ ਉਚਾਰਦਾ, ਅੱਲਾਹੂ ਦਾ ਬੁੱਲਾਂ ਉੱਤੇ ਨਾਮ ਹੋਣਾ ਸੀ।
ਬਾਜਾਂ ਵਾਲਾ ਜੇ ਨਾ ਸਰਵੰਸ ਵਾਰਦਾ, ਇੰਡੀਆ ਨੇ ਅੱਜ ਵੀ ਗੁਲਾਮ ਹੋਣਾ ਸੀ। ਬਾਜਾਂ ਵਾਲਾ ਜੇ ਨਾ ਸਰਵੰਸ ਵਾਰਦਾ, ਇੰਡੀਆ ਨੇ ਅੱਜ ਵੀ ਗੁਲਾਮ ਹੋਣਾ ਸੀ।
ਹੀ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਬਈ ਜਿੱਥੇ ਜਿੱਥੇ ਦਰੀਆਂ ਵਿਛਾਈਆਂ ਗਈਆਂ ਹਨ, ਸਾਰੀਆਂ ਸੰਗਤਾਂ ਬੈਠਣ ਦੀ ਕਿਰਪਾਲਤਾ ਕਰਨ। ਇੱਥੇ ਢਾਡੀ ਜਥਾ ਨਰੰਗ ਸਿੰਘ ਜੀ ਉਹ ਤਕਰੀਬਨ ਵੀਹ ਮਿੰਟ ਸੰਗਤ ਦੀ ਸੇਵਾ ਲਈ ਹਾਜ਼ਰੀ ਲਵਾਉਣਗੇ। ਸਰਦਾਰ ਨਰੰਗ ਸਿੰਘ ਜੀ ਢਾਡੀ ਜਥਾ, ਆਓ ਜੀ।
ਕਿਆ ਅਰਦਾਸਾਂ ਸੀ, ਤੱਕ ਲਿਆ ਰੱਬ ਦਾ ਇੱਕ ਸਹਾਰਾ। ਲਸ਼ਕਰ ਨਾਲ ਤੁਰ ਚੱਲਿਆ, ਲਸ਼ਕਰ ਨਾਲ ਤੁਰ ਚੱਲਿਆ ਹੈ ਸੀ ਸਤਿਗੁਰ ਦਾ ਪਰਿਵਾਰ। ਛੱਡ ਤੁਰੇ ਅਨੰਦਪੁਰ ਨੂੰ ਮੇਰੇ ਸਤਿਗੁਰ ਕਲਗੀ ਧਾਰ। ਛੱਡ ਤੁਰੇ ਅਨੰਦਪੁਰ ਨੂੰ ਮੇਰੇ ਸਤਿਗੁਰ ਕਲਗੀ ਧਾਰ।
ਮਨ ਪਿਆਰ ਗੁਰਾਂ ਦਾ ਹੈ ਸੰਗਤ ਜੀ, ਰੱਬ ਦੇ ਰੰਗ ਨਿਆਰੇ, ਘਰ ਛੱਡਣੇ ਔਖੇ ਚਾਹੇ ਕੁੱਲੀਆਂ ਚਾਹੇ ਚੁਬਾਰੇ, ਘਰ ਛੱਡਣੇ ਔਖੇ ਭਾਵੇਂ ਕੁੱਲੀਆਂ ਚਾਹੇ ਚੁਬਾਰੇ। ਸਾਧੂ ਤੁਰ ਚੱਲੇ, ਸਾਧੂ ਸਤਿਗੁਰ ਚੱਲੇ, ਸਤਿਗੁਰ ਰੱਬ ਦਾ ਸ਼ੁਕਰ ਗੁਜ਼ਾਰ, ਛੱਡ ਤੁਰੇ ਅਨੰਦਪੁਰ ਨੂੰ ਮੇਰੇ ਸਤਿਗੁਰ ਕਲਗੀਧਰ, ਛੱਡ ਤੁਰੇ ਅਨੰਦਪੁਰ ਨੂੰ ਮੇਰੇ ਸਤਿਗੁਰ ਕਲਗੀਧਰ, ਛੱਡ ਤੁਰੇ ਅਨੰਦਪੁਰ ਨੂੰ ਮੇਰੇ ਸਤਿਗੁਰ ਕਲਗੀਧਰ।
ਹੋਵੇ ਜਨਮ ਸੁਹੇਲਾ, ਹੋਵੇ ਜਨਮ ਸੁਹੇਲਾ, ਜਨਮ ਸੁਹੇਲਾ, ਹੋਵੇ ਜਨਮ ਸੁਹੇਲਾ, ਜਨਮ ਸੁਹੇਲਾ ਹੋਵੇ ਜੀਵੋ ਬਾਹਲ ਪੰਜੇ ਤਾਰ ਹੋਵੇ ਜਨਮ ਸੁਹੇਲਾ, ਜੀਵੋ ਕੌਲ ਕੰਡੇ ਪਾਰ, ਕੋਟ ਜਨਮ ਸੁਭਿਲਾ। ਮਨ ਚਾਉ ਹੈ ਪ੍ਰਭ ਆਗਮ ਸੁਣਿਆ, ਮਨ ਚਾਉ ਹੈ ਪ੍ਰਭ ਆਗਮ।
ਸਿਆਣੇ ਬੰਦੇ ਜ਼ਰੂਰ ਖੜ੍ਹ ਜਾਣ, ਬੱਚਿਆਂ ਨੂੰ ਇੱਧਰ ਨਾ ਆਉਣ ਦੇਣ। ਕਵਿਸ਼ਰੀ ਪੇਸ਼ ਕਰੇਗਾ ਤੇ ਉਹਨਾਂ ਨੂੰ ਬੇਨਤੀ ਹੈ।
ਉਹਦੇ ਹੱਥਾਂ ਨੂੰ ਚੁੰਮ ਕੇ, ਜਿਨ੍ਹਾਂ ਦੇ ਵਿੱਚ ਤਲਵਾਰਾਂ ਚਲਾ ਚਲਾ ਕੇ ਇਹਨੂੰ ਘੁੱਟ ਕੇ ਚੁੱਕ ਕੇ ਛਾਤੀ ਦੇ ਨਾਲ ਲਾਉਂਦੇ ਆ। ਪਤਾ ਹੈ ਅੱਜ ਦੀ ਰਾਤ ਆਖਰੀ ਰਾਤ ਹੈ, ਕੱਲ ਨੂੰ ਮੇਰੇ ਇਹਨਾਂ ਸਿੰਘਾਂ ਨੇ, ਪੁੱਤਾਂ ਤੋਂ ਵੀ ਪਿਆਰੇ ਸਿੰਘਾਂ ਨੇ ਕੌਮ ਦੀ ਖਾਤਰ ਕੁਰਬਾਨ ਹੋ ਜਾਣਾ। ਕਿੱਥੇ ਸਾਰੇ ਸਿੰਘਾਂ ਨੇ ਜਥੇ ਬਣਾ ਦਿੱਤੇ ਹੈ। ਇਹ ਜਥਾ ਕੱਲਾ ਕੱਲਾ ਮੈਦਾਨੇ ਜੰਗ ਦੇ ਵਿੱਚ ਜਾਂਦਾ ਹੈ। ਦੁਸ਼ਮਣ ਦੇ ਨਾਲ ਲੜਦੇ ਹੋਇਆਂ ਸ਼ਹਾਦਤ ਦੇ ਜਾਮ ਪੀਂਦੇ। ਮੈਨੂੰ ਆਗਿਆ ਦਿਓ, ਮੈਂ ਮੈਦਾਨੇ ਜੰਗ ਦੇ ਵਿੱਚ ਜਾ ਕੇ ਜੂਝਣਾ ਚਾਹੁੰਦਾ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਖੁਸ਼। ਲੋੜ ਪਈ ਤਾਂ ਤੇਰੇ ਵਰਗੇ ਨੌਜਵਾਨ ਆਪਣੀ ਜ਼ਿੰਦਗਾਨੀ ਵਾਰਨ ਵਾਸਤੇ ਅੱਗੇ ਆਇਆ ਕਰਨਗੇ। ਜੇ ਅਜੀਤ ਸਿੰਘ ਆ ਮੈਂ ਤੈਨੂੰ ਆਵਾਜ਼ ਮਾਰ ਕੇ ਬੁਲਾਉਂਦਾ, ਉਹਦਾ ਭਾਵ ਹੋਰ ਹੋਣਾ ਸੀ ਕਿ ਮੈਂ ਤੈਨੂੰ ਬੁਲਾ ਕੇ।
ਸੁੰਨੀਆਂ ਥਾਵਾਂ, ਉਹ ਪੰਛੀ ਤੋਤੇ ਉੱਡਣੇ ਕਰ ਸੁੰਨੀਆਂ ਥਾਵਾਂ, ਉਹ ਪੰਛੀ ਤੋਤੇ ਉੱਡਣੇ ਕਰ ਸੁੰਨੀਆਂ ਥਾਵਾਂ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.